ਮਸ਼ਹੂਰ ਬਾਲੀਵੁੱਡ ਐਕਟਰ ਧਰਮਿੰਦਰ ਦਾ ਕੱਲ੍ਹ ਦੇਹਾਂਤ ਹੋ ਗਿਆ ਤੇ ਉਸ ਦੇ ਸੰਸਕਾਰ ਤੇ ਕਿਹੜੀ ਗੱਲ ਹੋਈ, ਕਿਹੜਾ ਰੌਲਾ ਰੱਪਾ ਪਿਆ, ਤੁਹਾਨੂੰ ਸਾਰੀ ਗੱਲ ਦੱਸ ਦਿੰਨੇ ਆ। ਧਰਮਿੰਦਰ ਦੇ ਦੋ ਵਿਆਹ ਹੋ ਚੁੱਕੇ ਆ। ਪਹਿਲਾਂ ਉਸ ਦਾ ਪੰਜਾਬ ਦੇ ਵਿੱਚ ਰਹਿੰਦੇ ਪ੍ਰਕਾਸ਼ ਕੌਰ ਨਾਲ ਉਸ ਦਾ ਵਿਆਹ ਹੋ ਚੁੱਕਿਆ ਸੀ, ਜੋ ਉਸ ਦੇ ਪਿਤਾ ਨੇ ਕਰਵਾਇਆ ਸੀ। ਤੇ ਜਦੋਂ ਧਰਮਿੰਦਰ ਬਾਲੀਵੁੱਡ ਵਿੱਚ ਗਿਆ, ਫਿਲਮਾਂ ਕਰਨ ਲੱਗਾ, ਤਾਂ ਉਸ ਦਾ ਦੂਜਾ ਵਿਆਹ ਹੇਮਾ ਮਾਲਿਨੀ ਨਾਲ ਹੋਇਆ। ਤੁਹਾਨੂੰ ਸਾਰੀ ਗੱਲ ਦੱਸ ਦਿੰਨੇ ਆ ਇਸ ਕਹਾਣੀ ਦੇ ਪਿੱਛੇ ਕੀ ਰਾਜ਼ ਆ। ਜਦੋਂ ਧਰਮਿੰਦਰ ਨੇ ਦੂਜਾ ਵਿਆਹ ਕਰਵਾਉਣਾ ਸੀ ਤਾਂ ਘਰੇ ਉਸ ਦਾ ਪਿਤਾ ਤੇ ਹੋਰ ਸਾਰੇ ਰਿਸ਼ਤੇਦਾਰ ਉਸ ਨਾਲ ਲੜਨ ਲੱਗੇ ਕਿ ਸਿੱਖ ਪਰਿਵਾਰ ਦੇ ਵਿੱਚ ਸਿਰਫ ਇੱਕ ਹੀ ਵਿਆਹ ਕਰਵਾਇਆ ਜਾ ਸਕਦਾ, ਇਸ ਲਈ ਉਹ ਰਾਜੀ ਨਹੀਂ ਹੋਏ ਉਸ ਦਾ ਦੂਜਾ ਵਿਆਹ ਕਰਵਾਉਣ ਲਈ। ਪਰ ਧਰਮਿੰਦਰ ਨੇ ਜਿੱਦ ਫੜ ਲਈ ਕਿ ਉਸਨੇ ਵਿਆਹ ਕਰਵਾਉਣਾ ਤੇ ਉਸਨੇ ਹੇਮਾ ਮਾਲਿਨੀ ਦੇ ਨਾਲ ਵਿਆਹ ਕਰਵਾਉਣ ਲਈ ਆਪਣਾ ਧਰਮ ਪਰਿਵਰਤਨ ਕਰ ਲਿਆ ਸੀ, ਜਿਸ ਕਰਕੇ ਉਸਨੇ ਹੇਮਾ ਮਾਲਿਨੀ ਨਾਲ ਦੂਜਾ ਵਿਆਹ ਕਰਵਾ ਲਿਆ। ਤੇ ਜਿਸ ਤੋਂ ਬਾਅਦ ਘਰ ਦੇ ਉਸ ਨਾਲ ਗੁੱਸੇ ਵੀ ਰਹਿਣ ਲੱਗੇ, ਪਰ ਪ੍ਰਕਾਸ਼ ਕੌਰ ਜ਼ਿਆਦਾ ਦੇਰ ਗੁੱਸੇ ਨਹੀਂ ਰਹੀ। ਉਹ ਫਿਰ ਧਰਮਿੰਦਰ ਨਾਲ ਉਸ ਦੀਆਂ ਸਾਰੀਆਂ ਸ਼ਰਤਾਂ ਤੇ ਰਾਜੀ ਹੋ ਗਈ ਤੇ ਫੇਰ ਸਾਰੇ ਹੱਸੀ ਖੁਸ਼ੀ ਰਹਿਣ ਲੱਗੇ। ਤੇ ਹੁਣ ਸਿਵਿਆਂ ਦੇ ਵਿੱਚ ਕੀ ਹੋਇਆ, ਕਿਉਂਕਿ ਇਹ ਪਹਿਲਾਂ ਕਿਹਾ ਜਾ ਰਿਹਾ ਸੀ ਕਿ ਸ਼ਾਇਦ ਧਰਮਿੰਦਰ ਦਾ ਜੋ ਅੰਤਿਮ ਰਸਮਾਂ ਉਹ ਹੋ ਸਕਦਾ ਹੇਮਾ ਮਾਲਿਨੀ ਆਪਣੇ ਤਰੀਕੇ ਨਾਲ ਕਰੇ, ਕਿਉਂਕਿ ਸਾਰਿਆਂ ਨੂੰ ਪਤਾ ਕਿ ਇਹਨਾਂ ਦੀਆਂ ਰਸਮਾਂ ਰਿਵਾਜਾਂ ਜੋ ਅਲੱਗ ਹੁੰਦੀਆਂ। ਇਹ ਪਹਿਲਾਂ ਗੱਲਾਂ ਵੀ ਆ ਰਹੀਆਂ ਸੀ ਕਿ ਹੋ ਸਕਦਾ ਉਹ ਆਪਣੇ ਮੁਤਾਬਕ ਕਰਨ, ਕਿਉਂਕਿ ਧਰਮਿੰਦਰ ਹੇਮਾ ਮਾਲਿਨੀ ਦੇ ਨਾਲ ਹੀ ਰਹਿੰਦਾ ਸੀ, ਉਸ ਨੂੰ ਜ਼ਿਆਦਾ ਪ੍ਰੇਮ ਕਰਦਾ ਸੀ। ਆਪਾਂ ਵੇਖਿਆ ਵੀ ਜਦੋਂ ਪਹਿਲਾਂ ਇੱਕ ਖਬਰ ਉੱਡੀ ਕਿ ਧਰਮਿੰਦਰ ਇਸ ਦੁਨੀਆ ਤੋਂ ਚਲਾ ਗਿਆ, ਤਾਂ ਹੇਮਾ ਮਾਲਿਨੀ ਨੇ ਕਿੰਨੇ ਗੁੱਸੇ ਵਿੱਚ ਕਿਹਾ ਸੀ ਕਿ ਇੱਕ ਸਹੀ ਬੰਦੇ ਨੂੰ ਇਹ ਕਿਹੋ ਜਿਹੇ ਰੰਗ ਦੇ ਰਹੇ ਆ, ਇਹ ਕਿਸ ਤਰੀਕੇ ਨਾਲ ਇਹ ਕਹਿ ਸਕਦੇ ਆ ਕਿ ਇਹ ਇਸ ਦੁਨੀਆ ਤੇ ਨਹੀਂ ਰਿਹਾ ਜਦੋਂ ਕਿ ਉਹ ਸਾਡੇ ਵਿਚਕਾਰ ਆ। ਤਾਂ ਉਹਨਾਂ ਨੂੰ ਕਿੰਨਾ ਗੁੱਸਾ ਆਇਆ। ਹੋਰ ਕਿਸੇ ਨੇ ਵੀ ਜ਼ਿਆਦਾ ਇੰਨਾ ਪ੍ਰਤੀਕਰਮ ਨਹੀਂ ਦਿੱਤਾ ਸੀ ਇਸ ਅਫਵਾਹ ਤੇ। ਤੇ ਇਸ ਅੰਦਾਜ਼ੇ ਤੋਂ ਲਗਾਇਆ ਜਾ ਸਕਦਾ ਕਿ ਹੇਮਾ ਮਾਲਿਨੀ ਧਰਮਿੰਦਰ ਨਾਲ ਕਿੰਨਾ ਪਿਆਰ ਕਰਦੀ ਸੀ ਤੇ ਉਸ ਦਾ ਪਰਿਵਾਰ ਉਸ ਨਾਲ ਕਿੰਨਾ ਪਿਆਰ ਕਰਦਾ ਸੀ। ਆਪਾਂ ਵੇਖਿਆ ਕੱਲ੍ਹ ਕਿਸ ਤਰ੍ਹਾਂ ਉਹਨਾਂ ਨੇ ਸਾਰਾ ਆਪਣੇ ਰੀਤੀ ਰਿਵਾਜਾਂ ਮੁਤਾਬਕ, ਸੰਨੀ ਦਿਓਲ ਨੇ ਆਪਣੇ ਰੀਤੀ ਰਿਵਾਜਾਂ ਮੁਤਾਬਕ ਉਸ ਦਾ ਅੰਤਿਮ ਸੰਸਕਾਰ ਕੱਲ੍ਹ ਮੁੰਬਈ ਦੇ ਵਿੱਚ ਕਰ ਦਿੱਤਾ।